ਬੱਦ ਲੋੜ ਆ ਆਪਾਂ ਕਹਿੰਦੇ ਸਾਡੇ ਬੰਦੇ ਅਸਾਈ ਕਿਉਂ ਬੰ ਚੱਲੇ ਜੀ ਅਗਲੇ ਆਨੇ ਉਸ ਦਾ ਤੇ ਜ਼ੋਰ ਦਿੱਤਾ ਆਪਾਂ ਚੁੱਪ ਰਹੀ ਆਪਾਂ ਅੱਖਾਂ ਮੀਚੀ ਬੈਠੇ ਆ ਇਹ ਦੁਕਾਨ ਦਾ ਸਾਡਾ ਅੱਜ ਅਸੀਂ ਸਾਬ ਜੀ ਅੱਜ ਦੇ ਸ਼ਹੀਦੀ ਦਿਹਾੜੇ ਮਨਾਉਨੇ ਆ ਤੇ ਅਗਲੇ ਉੱਥੇ ਸਾਡੇ ਬੰਦਿਆਂ ਦੇ ਪੱਗਾਂ ਬੰਨੀਆਂ ਸਰਾਂ ਦੇ ਦਾੜੇ ਪ੍ਰਕਾਸ਼ ਨੇ ਪਰ ਕ੍ਰਿਸਮਸ ਦੇ ਵਿੱਚ ਨੱਚ ਰਹੇ ਨੇ ਇਹ ਕਸੂਰ ਉਹਨਾਂ ਦਾ ਨਹੀਂ ਕਸੂਰ ਸਾਡੀਆਂ ਸੰਸਥਾਵਾਂ ਦਾ ਹੈ ਸਾਡੇ ਆਗੂ ਲੋਕਾਂ ਦਾ ਜਿਨ੍ਹਾਂ ਨੇ ਆਪਣੇ ਕੌਮ ਨੂੰ ਸਾਂਭੇ ਨਹੀਂ ਗੁੱਸੇ ਦੀ ਨਹੀਂ ਦਿੱਤੀ ਭਰਾਵੋ ਉਥੇ ਸਾਡਾ ਇੱਕ ਜਰਨੈਲ ਬਾਪੂ ਜਗਜੀਤ ਸਿੰਘ ਡੱਲੇਵਾਲ ਜਿਹੜਾ ਪਿਛਲੇ 1 ਮਹੀਨੇ ਤੋਂ ਮਰਨ ਵਰਤੇ ਬੈਠਾ ਹੋਇਆ ਭਰਾਵੋ ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਸਿੱਧਾ ਚੱਲੇ ਖਨੌਰੀ ਬਾਗ ਨੂੰ ਪਾਈਏ ਉਹ ਵੀ ਅਦਾਈ ਸਾਡੇ ਹੱਕ ਲਈ ਹੈ ਸਾਡੀਆਂ ਔਣ ਪਾੜੀਆਂ ਨਸਲਾਂ ਫਸਲਾਂ ਲਈ ਆ ਸਾਡੀ ਧਰਤੀ ਲਈ ਅੱਜ ਦੇ ਹਾਲਾਤ ਮੈਂ ਦੇਖਦਾ ਸਾਡੇ ਨੌਜਵਾਨ ਬਾਹਰਲੇ ਮੁਲਕਾਂ ਚਲੇ ਗਏ ਆ ਪੰਜਾਬ ਦਿਨੋਂ ਦਿਨ ਖਾਲੀ ਹੁੰਦਾ ਜਾਂਦਾ ਜਦੋਂ ਇਧਰ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਬਜ਼ੁਰਗ ਦੀ ਮੌਤ ਹੋ ਜਾਂਦੀ ਹੈ ਕਿਸੇ ਨੌਜਵਾਨ ਦਾ ਬਾਪ ਮਰ ਜਾਂਦਾ ਜਾਂ ਦਾਦਾ ਮਰ ਜਾਂਦਾ ਹੈ ਕਾ ਉੱਧਰਲੀ ਧਰਤੀ ਦੇ ਬੈਠਾ ਨੌਜਵਾਨ ਕਹਿ ਦਿੰਦਾ ਹੈ ਕਿ ਮੈਥੋਂ ਨਹੀਂ ਆਇਆ ਜਾਣਾ ਤੁਸੀਂ ਸੰਸਕਾਰ ਕਰ ਦਿਓ ਤੁਸੀਂ ਭੋਗ ਪਾ ਦਿਓ ਜੇ ਅਸੀਂ ਇਹ ਧਰਤੀ ਨੂੰ ਛੱਡ ਕੇ ਹੀ ਜਾਣਾ ਸੀ ਤਾਂ ਕੀ ਲੋੜ ਸੀ ਇੱਥੇ ਨਿੱਕੀਆਂ-ਨਿੱਕੀਆਂ ਜੰਦਾ ਨੂੰ ਆਪਣੇ ਆਪ ਨਿਯਾਮਿਤ ਕਰਵਾਉਣ ਦੀ ਕੀ ਲੋੜ ਸੀ ਗੁਰੂ ਗੋਬਿੰਦ ਸਿੰਘ ਨੂੰ ਆਪਣਾ ਪਰਿਵਾਰ ਕਰਵਾਨ ਕਰਨ ਦੀ ਤੇ ਆਪਣੇ ਆਪ ਨੂੰ ਕਰਵਾਨ ਕਰਨ ਦੀ ਕੀ ਲੋੜ ਸੀ ਗੁਰੂ ਤੇਗ ਬਹਾਦਰ ਨੂੰ ਦਿੱਲੀ ਦੇ ਵਿੱਚ ਆਪਣਾ ਸੀਸ ਦੇਣ ਦੀ ਜਾ ਕੇ ਕੀ ਲੋੜ ਸੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬੈਠਣ ਦੀ ਕੀ ਲੋੜ ਸੀ ਸਾਨੂੰ ਉਹ 10 ਲੱਖ ਬੰਦਾ ਮਰਵਾਉਣ ਦੀ ਜਿਹੜਾ 47 ਦੇ ਵਿੱਚ ਵੱਢਿਆ ਟੁੱਕਿਆ ਗਿਆ ਈ ਲੋਰਡ ਸੀ ਪਰ ਸਾਨੂੰ ਉਹ ਕਲੂ ਕਰਿਆ ਦੇ ਉਹਨਾਂ جنگਾਂ ਦੀ ਜਿੰਨਾਂ ਦੇ ਵਿੱਚ ਸਾਡਾ ਲੱਖਾਂ ਦੀ ਗਿਣਤੀ ਦੇ ਨੁਕਸਾਨ ਹੋਇਆ ਤੇ ਮੜਾ ਮੂਈ ਖੁੰਡ ਲਿਆ ਜੇ ਅਸੀਂ ਆਪਣੀ ਧਰਤੀ ਨੂੰ ਬੇਦਾਵਾ ਲੈ ਕੇ ਜਾਣਾ ਸੀ ਆਪਣੀ ਧਰਤੀ ਤੋਂ ਭਗਾੜੇ ਹੋ ਕੇ ਜਾਣਾ ਸੀ ਤਾਂ ਫਿਰ ਕੋਈ ਲੋੜ ਨਹੀਂ ਸੀ ਅੱਜ ਇੱਥੇ ਬਹੁਤੇ ਬਾਹਰੋਂ ਐਨਆਰਆਈ ਮੱਥਾ ਟੇਕਣ ਆਉਂਦੇ ਆਪਣੇ ਜਵਾਕਾਂ ਨੂੰ ਲੈ ਕੇ ਇਹ ਮੈਂ ਦੇਖਦਾ ਸ਼ਰਧਾ ਬਹੁਤ ਘਟ ਗਈ ਅਸੀਂ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਵੀ ਮੇਲੇ ਬਣਾ ਲਿਆ ਮੇਲਿਆਂ ਦੇ ਰੂਪ 'ਚ ਲੋਕ ਆਉਂਦੇ ਆ ਕੱਲ ਮੈਂ ਇੱਕ ਬੀਬੀ ਦੀ ਇੰਸਟਾਗ੍ਰਾਮ ਤੇ ਰੀਲ ਦੇਖ ਰਿਹਾ ਜਿਹੜੀ ਐਵੇਂ ਗੁਰੂ ਘਰ ਖੜ ਕੇ ਚੂੜੇ ਪਾ ਕੇ ਬਿੰਦੀਆਂ ਸੁਰਖੀਆਂ ਲਾ ਕੇ ਟੋਟ ਪੱਲਾ ਘਟ ਕੇ ਤੇ ਰੀਲਾਂ ਬਣਾ ਕੇ ਪਾਗਾਂ ਜਾ ਰਹੀਆਂ ਨੇ ਅਜਿ ਤੁਖਾਵੇ ਜ ਬਹੁਤ ਆ ਅਸੀਂ ਕਰਦਾਰ ਤੋਂ ਡਿੱਗ ਚੁੱਕੇ ਆ ਜਿਹੜੀ ਧਰਤੀ ਨੂੰ ਅੱਜ ਖਾਲੀ ਕਰਕੇ ਜਾ ਰਹੇ ਹਾਂ ਭੱਜ ਰਹੇ ਹਾਂ ਇਹ ਕੁਦਰਤਾ ਵੀ ਨਿਜਮ ਹੈ ਵੀ ਜਿਹੜੀ ਜਗ੍ਹਾ ਖਾਲੀ ਹੁੰਦੀ ਆ ਉਹਨੂੰ ਕਿਸੇ ਨਾ ਕਿਸੇ ਨੇ ਭਰਨਾ ਹੀ ਹੁੰਦਾ ਅਸੀਂ ਜਵਾਕ ਵੀ ਇਕੱਲਾ ਇਕੱਲਾ ਜੰਮਣ ਲੱਗੇ ਉਹ ਜਾਂ ਚਿੱਟੇ ਦੀ ਭੇਂਟ ਚੜ ਰਿਹਾ ਹੈ ਤੇ ਜਾਂ ਬਾਹਰਲੇ ਮੁਲਖਾਂ ਨੂੰ ਨੇ ਭੱਜ ਰਿਹਾ ਹੈ ਤੇ ਜਾਂ ਫਿਰ ਜਿਵੇਂ ਧੀਲੀ ਧੀਰ ਤੇ ਸਾਡੇ ਤਿੰਨ ਨੌਜਵਾਨ ਉਹ ਗਰੀਬ ਘਰਾਂ ਦੇ ਬੱਚੇ ਜਿਹੜੇ ਇਥੋਂ ਚੱਕ ਕੇ ਲਿਜਾ ਕੇ ਉਹ ਪ੍ਰਵਾਹ ਸਾਹਮਣੇ ਆਇਆ ਹੁਣ ਕਿ ਸਾਡੇ ਜਵਾਕਾਂ ਦੇ ਗੋਲੀਆਂ ਨਹੀਂ ਮਾਰਨਾ ਸਾਡੇ ਜਵਾਕਾਂ ਨੂੰ ਕੁੱਟ ਕੇ ਮਾਰਿਆ ਗਿਆ ਆਪਾਂ ਪਹਿਲਾਂ ਵੀ ਦੇਖਿਆ ਸਾਡੇ ਨੌਜਵਾਨਾਂ ਨੂੰ ਇਥੋਂ ਫੜਦੇ ਆ ਕਿਸੇ ਨੂੰ ਐਮਪੀ ਲਿਜਾ ਕੇ ਕਿਸੇ ਨੂੰ ਬੰਗਾਲ ਲਿਜਾ ਕੇ ਕਿਸਨੂੰ ਜੂਪੀ ਲਾ ਕੇ ਝੂਠੇ ਮੁਕਾਬਲੇ ਬਣਾ ਕੇ ਮਾਰ ਦਿੱਤਾ ਜਾਂਦਾ ਦੁੱਖ ਦੀ ਗੱਲ ਹੈ ਕਿ ਸਾਡੀਆਂ ਪੰਥਕ ਧਰਾਂ ਸਾਡੇ ਆਗੂ ਸਹਿਬਾਨ ਸਾਡੀਆਂ ਧਾਰਮਿਕ ਸੰਸਥਾਵਾਂ ਸਾਡੀਆਂ ਸ਼ਰੋਮੀ ਕਮੇਟੀਆਂ ਸਾਰੇ ਚੁੱਪ ਨੇ ਸਿਆਸੀ ਤਰ੍ਹਾਂ ਦਾ ਸਾਰੀਆਂ ਰਲੀਆਂ ਹੋਈਆਂ ਨੇ ਚਾਹੇ ਸੱਤਾ 'ਚ ਬੈਠੇ ਜਾਂਦੇ ਚਾਹੇ ਸੱਤਾ ਤੋਂ ਬਾਹਰ ਹੈ ਔਰ ਸਾਰਾ ਦੁਕਾਨ ਤੇ ਹੀ ਆ ਵੀ ਅਸੀਂ ਇਹਨਾਂ ਝੂਠੇ ਮੁਕਾਬਲਿਆਂ ਦੇ ਉੱਤੇ ਬੋਲ ਨਹੀਂ ਰਹੇ ਉਹੀ 80 90 ਦਾ ਦੌਰ ਦੁਬਾਰਾ ਸ਼ੁਰੂ ਹੋਇਆ ਅੱਜ ਹੀ ਮੈਂ ਗੱਡੀ 'ਚ ਬੈਠਾ ਆਉਂਦਾ ਤਿੰਨ ਖਬਰਾਂ ਪੜ ਕੇ ਆਇਆ ਤਿੰਨ ਅੱਜ ਦੀਆਂ ਤੜਕੇ ਦੀਆਂ ਕਿ ਤਿੰਨ ਐਂਕਾਊਂਟਰ ਪੰਜਾਬ ਦੇ ਵਿੱਚ ਹੋਰ ਹੋਏ ਨੇ ਕਿਸੇ ਨੇ ਲੱਤ 'ਤੇ ਗੋਲੀ ਮਾਰਦੇ ਆ ਕਿਹਦੇ ਬਾਹ 'ਤੇ ਮਾਰਦੇ ਆ ਕਿਹਦੇ ਢਿੱਡ 'ਤੇ ਮਾਰਦੇ ਆ ਸਾਡੀ ਜਵਾਨੀ ਦਾ ਸ਼ਕਾਰ ਖੇਡਿਆ ਜਾ ਰਿਹਾ ਹੈ ਇਹ ਸਾਨੂੰ ਸਮਝਣਾ ਪੈਣਾ ਹੈ ਕਿ ਸਾਡੇ ਉੱਤੇ ਆਉਣ ਵਾਲਾ ਸਮਾਂ ਕਿੰਨਾ ਖਤਰਨਾਕ ਹੋਣਾ ਅਗਲਾ ਸੁਨੇਹਾ ਸੁਣ ਲਿਓ ਜਿਹੜੇ ਪੁਰਾਣੇ ਬਜ਼ੁਰਗ ਬੈਠੇ ਆ ਤੁਸੀਂ ਲੰਮੇ ਸਮੇਂ ਤੋਂ ਸਰਹੰਦਰੀ ਧਰਤੀ ਦੇ ਉੱਤੇ ਆ ਰਹੇ ਹੋ ਫਤਿਹਗੜ੍ਹ ਸਾਹਿਬ ਆ ਰਹੇ ਹੋ ਸਾਡੀਆਂ ਕਿੰਨੀਆਂ ਇਤਿਹਾਸ ਨਿਸ਼ਾਨੀਆਂ ਇਥੋਂ ਮਟਾ ਦਿੱਤੀਆਂ ਖਤਮ ਕਰ ਦਿੱਤੀਆਂ ਕਹਿੰਦੇ ਆ ਢਹ ਢੇਰੀ ਕਰ ਦਿੱਤੀਆਂ ਨਹੀਂਆਂ ਕਿੱਥੇ ਗਿਆ ਸਾਡਾ ਠੰਡਾ ਬੁਰਜ ਦੀਵਾਨ ਟੌਡਰ ਮਲਦੀ ਹੋਵੇ ਦੀ ਡਿੱਗੀ ਜਾਂਦੀ ਆ ਢਹ ਢੇਰੀ ਹੋ ਕੇ ਜਲਦੀ ਖੰਡਰ ਬਣ ਗਈ ਆ ਚਮਕੌਰ ਦੀਆਂ ਗੜੀਆਂ ਉਹ ਦਸਤੀ ਜੋੜੀਆਂ ਉਹ ਬੁੰਗੇ ਤੁਹਾਡੀਆਂ ਸਾਰੀਆਂ ਨਿਸ਼ਾਨੀਆਂ ਇੱਕ ਇੱਕ ਕਰਕੇ ਢਾਹਾਂ ਜਾ ਰਹੀਆਂ ਨੇ ਅਮੀਨਾ ਪਹਿਲਾਂ ਦੀ ਗੱਲ ਆ ਆਨੰਦਪੁਰ ਸਾਹਿਬ ਦੇ ਵਿੱਚ ਗੁਰੂ ਘਰ ਸੀਸਗੰਜ ਉਹਨੂੰ ਢਾਉਣਾ ਸ਼ੁਰੂ ਕਰਤਾ ਉੱਥੇ ਕੋਈ ਜਥੇਬੰਦੀ ਮਿਸਲ ਸੱਤਰਜ ਵਾਲੇ ਗਏ ਉਹਨਾਂ ਨੇ ਜਾ ਕੇ ਰੋਕਿਆ ਰੋਲਾ ਪਾਇਆ ਉਦੋਂ ਜਾਣ ਤੋਂ ਪਹਿਲਾਂ ਪਹਿਲਾਂ 70 80 ਫੀਸ ਦੀ ਉਹਦਾ ਨੁਕਸਾਨ ਉਹ ਕਰ ਚੁੱਕੇ ਸੀ ਆ ਹੁਣ ਦੀ ਗੱਲ ਆ ਕੱਲ ਦੀ ਗੱਲ ਆ ਬਬਰ ਕਾਲੀਆਂ ਦਾ ਬੁੰਗਾ ਜਿਹੜਾ ਉੱਥੇ ਪ੍ਰਾਦਰਣ ਖੜਾ ਹੈ ਗੰਦਮਰ ਸਾਹ ਦੇ ਵਿੱਚ ਕਿੰਨੇ ਜੀ ਰਸਤਾ ਚੌੜਾ ਕਰਾਉਣ ਨੂੰ ਢਾਇਆ ਜਾ ਰਿਹਾ ਛਾਲ ਕਦੇਓ ਅੱਜ ਨੂੰ 100 ਸਾਲ ਬਾਅਦ 200 ਸਾਲ ਬਾਅਦ ਜੁਰਤ ਤੁਹਾਡੇ ਕੋਲੇ ਤੁਹਾਡੀ ਕੋਈ ਨਿਸ਼ਾਨੀ ਨਾ ਬਚੀ ਤੁਸੀਂ ਆਪਣਾ ਇਤਿਹਾਸ ਸੁਣਾਇਆ ਆਪਣੀਆਂ ਆਉਣ-ਵਾਂਗਿਆ نسلਾਂ ਨੂੰ ਦੁਨੀਆ ਨੂੰ ਦੱਸਿਆ ਇਹ ਸਾਡੀ ਕੌਮ ਦੇ ਵਿੱਚ ਇੰਨੇ ਸ਼ਹੀਦ ਹੋਏ ਨੇ ਇੰਨੇ ਯੋਧੇ ਹੋਏ ਨੇ ਇੰਨੀਆਂ ਕੁਰਬਾਨੀਆਂ ਨੇ ਇੰੀਆਂ ਜੰਗਾਂ ਸੀ ਲੜੇਆਂ ਉਹ ਕਹਿੰਗਾ ਤੁਸੀਂ ਮਨ ਘੜਤ ਕਹਾਣੀਆਂ ਬਣਾਉਂਦੇ ਹੋ ਤੁਸੀਂ ਝੂਠ ਬੋਲਦੇ ਹੋ ਤੁਹਾਡੇ ਕੋਲੇ ਕੋਈ ਨਿਸ਼ਾਨੀ ਦਿਖਾਓ ਕੀ ਹੈ ਇਹ ਹਰ ਥਾਂ ਦੇ ਉੱਤੇ ਪੱਥਰ ਚੜੀ ਜਾਂਦੇ ਆ ਸੰਗਰਮਰ ਚੜੀ ਜਾਂਦੇ ਆ ਪਰ ਆਪਾਂ ਸਾਰੇ ਚੱਕ ਚੀਤੇ ਇਹ ਨੁਕਸਾਨ ਹੁੰਦਾ ਦੇਖ ਰਹੇ ਹਾਂ ਜਿਹੜਾ 80 90 ਤੋਂ ਲੈ ਕੇ ਆ ਪਿਛਲੇ 40 45 ਸਾਲਾਂ ਦੇ ਵਿੱਚ ਜਿੰਨੀ ਗਵਾਹੀ ਇਹਨਾਂ ਨੇ ਸਾਡੀਆਂ ਇਤਿਹਾਸਕ ਮਾਰਤਾਂ ਦੀ ਸਾਡੇ ਦਸਤਾਵੇਜ਼ਾਂ ਦੀ ਸਾਡੀਆਂ ਪ੍ਰਾਤਨ ਮਾਰਤਾਂ ਦੀ ਕਰਤੀ ਐਨੀ ਤਾਂ ਮੈਨੂੰ ਲੱਗਦਾ ਗਵਾਹੀ ਸਾਡੀ ਬਗਾਦੀ ਵੇਲੇ ਨਹੀਂ ਹੋਈ ਹੋਣੀ ਨਾਦਰ ਸ਼ਾਹ ਵੇਲੇ ਨਹੀਂ ਹੋਈ ਹੋਣੀ ਜਿੰਨੀ ਗਵਾਹੀ ਹੁਣ ਕੀਤੀ ਜਾ ਰਹੀ ਹੈ ਕੌਣ ਜ਼ਿੰਮੇਵਾਰ ਹੈ ਸਾਡਾ ਸ਼ਰਮਣੀ ਕਮੇਟੀ ਜ਼ਿੰਮੇਵਾਰ ਹੈ ਕੌਣ ਜ਼ਿੰਮੇਵਾਰ ਹੈ ਮੈਨੂੰ ਅੱਜ ਹੀ ਪਤਾ ਲੱਗਿਆ ਕਹਿੰਦੇ ਕੋਈ ਇੰਗਲੈਂਡ ਦਾ ਜੱਥਾ ਜੀ ਇੱਕ ਉਹ ਜਿਹਦਾ ਨਵਾਂ ਨਿਸਕਾਮ ਸੇਵਾ ਜੱਥਾ ਕਾਰ ਸੇਵਾ ਕਰਦੇ ਆ ਕਾਰ ਸੇਵਾ ਦੇ ਨਾਮ ਦੇ ਉੱਤੇ ਲੈ ਕੇ ਘਾਣਾ ਲੈ ਕੇ ਉੱਥੇ ਵੱਡੀਆਂ-ਵੱਡੀਆਂ ਸਪਲਾਂ ਲਾ ਕੇ ਮਸ਼ੀਨਾਂ ਦਾਲੇ ਹੋ ਜਾਂਦਾ ਢਾ ਦਿਓ ਜੀ ਨਵਾਂ ਬਣਾਉਣਾ ਜੀ ਸੁੰਗਰੀ ਕਰਨ ਕਰਨਾ ਜੀ ਰਾਹ ਟੋੜਾ ਕਰਨਾ ਜੀ ਲੰਗਰ ਹਾਲ ਵੱਡਾ ਪਾਉਣਾ ਜੀ ਤੁਸੀਂ ਅੱਜ ਸਰਹੰਦਰੀ ਨੀਂ ਕੋਲ ਜਾ ਕੇ ਉਹਦੇ ਕੋਲੇ ਖੜ ਕੇ ਜੇ ਨਾ ਤੁਸੀਂ ਕੋ ਹੁੰਨੇ ਹੋ ਅੰਦਰ ਧਿਆਨ ਹੁੰਨੇ ਹੋ ਤੁਸੀਂ ਸਦੀਆਂ ਪਹਿਲਾਂ ਉਸ ਸਮੇਂ ਚਲੇ ਜਾਂਦੇ ਆ ਕਿ ਅੱਜ ਤੋਂ ਕਿੰਨੀਆਂ ਸਦੀਆਂ ਕਿੰਨੇ ਸੈਂਕੜੇ ਸਾਲ ਪਹਿਲਾਂ ਆਹ ਨੀ ਆਹ ਦਵਾਰ ਆਹ ਇੱਟਾਂ ਨੇ ਜਿਨ੍ਹਾਂ ਦੇ ਸਾਬ ਜਦਿਆਂ ਨੂੰ ਚਿਣਿਆ ਗਿਆ ਸੀ ਤੇ ਉਹ ਢਾ ਕੇ ਉੱਤੇ ਸੰਗਰਮਰ ਉੱਤੇ ਪੱਥਰ ਲਾਤਾ ਕੀ ਉਹ ਛੋੜਿਆ ਸਾਸ ਉਹ ਜज्ਬਾ ਛੋੜੇ ਉਹ ਅੰਦਰੋਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ ਉਹਨਾਂ ਪੱਥਰਾਂ ਨੂੰ ਉਹਨਾਂ ਸੰਮਰਵਰਾਂ ਨੂੰ ਦੇਖ ਕੇ ਨਹੀਂ ਜਾਗ ਸਕਦੇ ਨਹੀਂ ਸਾਨੂੰ ਅਹਿਸਾਸ ਹੋਣਾ ਜਿਹੜਾ ਉਹਨਾਂ ਪ੍ਰਾਤਨ ਨਿਸ਼ਾਨੀਆਂ ਨਾਲ ਹੋਣਾ ਪ੍ਰਭੂ ਆ ਸਭ ਤੋਂ ਵੱਡੀ ਸਮੇਂ ਦੀ ਲੋੜ ਹੈ ਕਿ ਸਾਨੂੰ ਇਹ ਨਿਸ਼ਾਨੀਆਂ ਬਚਾਉਣੀਆਂ ਪੈਣੀਆਂ ਨੇ ਅਗਲੀ ਵਾਰ ਬੇਨਤੀ ਕਰਦਾ ਕਈ ਵਾਰੀ ਇਸ ਗੱਲ ਨੂੰ ਹੋਰ ਪਾਸੇ ਵੀ ਲੈ ਜਾਂਦੇ ਆ ਜਿੰਨੇ ਸਾਡੇ ਪ੍ਰਾਤਨ ਇਤਿਹਾਸ ਗੁਰੂ ਘਰ ਨੇ ਜਿਹੜੇ ਪ੍ਰਾਤਨ ਇਟਾਂ ਦੇ ਬਣੇ ਹੋਏ ਨੇ ਨਾ ਚੂਨਾ ਲੱਗਿਆ ਹੋਇਆ ਉੱਥੇ ਭਾਈ ਏਸੀ ਨਾ ਲਾਇਆ ਕਰੋ ਏਸੀ ਚੂਨੇ ਨੂੰ ਖਰਾਬ ਕਰ ਦਿੰਦੇ ਆ ਹੌਲੀ ਹੌਲੀ ਉਹ ਮਾਰ ਤਾਂ ਉਹ ਕੰਧਾਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਫਿਰਕਾਰਸੇ ਵਾਲੇ ਆ ਜਾਂਦੇ ਆ ਵੀ ਲਓ ਜੀ ਇਹ ਤਾਂ ਹੁਣ ਡਿੱਗਣ ਵਾਲੀ ਐ ਤਾਂ ਨਵੀਂ ਬਣਾਉਣੀ ਪੈਣੀ ਠੀਕ ਆ ਜਿੱਥੇ ਕੋਈ ਤੁਹਾਡਾ ਗੁਰੂ ਘਰ ਆ ਪੱਥਰ ਲੱਗਿਆ ਹੋਆ ਪਿੰਡਾਂ ਦੇ ਗੁਰੂ ਘਰ ਆ ਕੋਈ ਸ਼ਹਿਰਾਂ ਦੇ ਗੁਰੂ ਘਰ ਆ ਉੱਥੇ ਏਸੀ ਦਾ ਲਾ ਦਿਓ ਪਰ ਜਿਹੜੇ ਸਾਡੇ ਪ੍ਰਾਤਨ ਚੂਨੇ ਨਾਲ ਚਣਾਈ ਹੋਈ ਵੀ ਆ ਉੱਥੇ ਏਸੀ ਨੁਕਸਾਨ ਕਰਦੇ ਆ ਸਾਡੇ ਗੁਰੂ ਐਨੀ ਤਪਸ ਚੱਲ ਗਏ ਇੰਨਾ ਸੇਖ ਚੱਲ ਗਏ ਕਮੀਆਂ ਤੇ ਬਹਿ ਗਏ ਜੰਗਲਾਂ ਦੇ ਵਿੱਚ ਜਾ ਕੇ ਸੂਲਾਂ ਦੇ ਸੇਧ ਤੇ ਜਾ ਕੇ ਪੈ ਗਏ ਮੀਹਾਂ ਜਿਵੇਂ ਗੇ ਕਿਉਂਕਿ ਗੋਲੀਆਂ ਖਾ ਗਏ ਫਾਂਸੀਆਂ ਦੇ ਝੂਲਗੇ ਕੀ ਅਸੀਂ ਦਾਸ 20 ਮਿੰਟ ਜੇ ਗੁਰੂ ਘਰ ਜਾਣਾ ਹੁੰਦਾ ਉਹ ਤੇ ਗਰਮੀ ਨਹੀਂ ਚੱਲ ਸਕਦੇ ਕਿੱਡੀ ਗੱਲ ਆ ਇਹ ਸੋ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ ਕਿਉਂਕਿ ਸਾਡੀਆਂ ਕਿਤਾਬਾਂ ਦੇ ਵਿੱਚੋਂ ਇਤਿਹਾਸ ਨੂੰ ਬਦਲੀ ਜਾਂਦੇ ਆ ਇਹ ਬਹੁਤ ਵੱਡੀਆਂ ਸ਼ਾਸ਼ਸ਼ਾ ਹੋ ਰਹੀਆਂ ਨੇ ਕਿਤਾਬਾਂ ਦੇ ਵਿੱਚੋਂ ਸਾਡੇ ਯੋਧਿਆਂ ਬਾਰੇ ਸੂਰਮਿਆਂ ਬਾਰੇ ਗੁਰੂਆਂ ਬਾਰੇ ਉਹਨਾਂ ਨੇ ਮਥਿਆਸ ਤੌਰ ਤੇ ਲਿਖਣਾ ਸ਼ੁਰੂ ਕਰਤਾ ਇਤਿਹਾਸ ਨੂੰ ਮਥਿਆਸ ਬਣਾਈ ਜਾਂਦੇ ਆ ਮਨਕਟ ਘਾੜੀਆਂ ਬਣਾ-ਬਣਾ ਲਿਖੀ ਜਾਂਦੇ ਆ ਆ ਜਿਹੜਾ ਹੁਣ ਮੈਂ ਪਿੱਛੇ ਰੋਲਾ ਪਾਇਆ ਸੀ ਆ ਪਾਰ ਆਈ ਦਾ ਇਹ ਉਹੀ ਐ ਜਿਹੜੇ ਕਹਿੰਦੇ ਆ ਇੱਕ ਦੇਸ਼ ਇੱਕ ਚੋਣ ਇੱਕ ਦੇਸ਼ ਇੱਕ ਬੋਲੀ ਇੱਕ ਦੇਸ਼ ਇੱਕ ਮੰਡੀ ਇੱਕ ਦੇਸ਼ ਇੱਕ ਸਟੂਡੈਂਟ ਆਈਡੀ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਦੀ ਮੈਂ ਗੱਲ ਕਰ ਰਿਹਾ ਨਵੀਂ ਸਿੱਖਿਆ ਨੀਤੀ ਦੇ ਤਹਿਤ ਤੁਹਾਡੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਉਹ ਆਪਣੀ ਮਨਮਰਜ਼ੀ ਦਾ ਇਤਿਹਾਸ ਲਾਉਣਗੇ ਉਹ ਆਪਣੀ ਮਨਮਰਜ਼ੀ ਦਾ ਸਾਹਤ ਲਾਉਣਗੇ ਅਸੀਂ ਇਸ ਗੱਲ ਤੋਂ ਬਿਲਕੁਲ ਅਵੇਸਰੇ ਆ ਸੋਚ ਚੁੱਕੇ ਆ ਕੋਈ ਧਿਆਨ ਨਹੀਂ ਕੋਈ ਮਾਪੇ ਆਪਣੇ ਬੱਚਿਆਂ ਨੂੰ ਸਕੂਲਾਂ ਨਹੀਂ ਜਾਂਦੇ ਪਤਾ ਨਹੀਂ ਕਰਦੇ ਕਿ ਸਾਡੇ ਬੱਚੇ ਨੂੰ ਕੀ ਪੜ੍ਹਾ ਰਹੇ ਹੋ ਕਿਹੜਾ ਇਤਿਹਾਸ ਕਿਹੜਾ ਸਾਹਿਤ ਸਾਡੀ ਬੋਲੀ ਨਾਲ ਜੋੜ ਰਹੇ ਹੋ ਕਿ ਨਹੀਂ ਜੋੜ ਰਹੇ ਕੋਈ ਮਾਪਾ ਇਹ ਜ਼ਿੰਮੇਵਾਰੀ ਨਹੀਂ ਸਮਝ ਰਿਆ ਅੱਜ ਆਪਾਂ ਗੱਲ ਕਰਦੇ ਆ ਕ੍ਰਿਸ਼ਚਨਾਂ ਦੀ ਅਸਾਈਆਂ ਦੀ ਅਗਲੇ ਆ ਦੇ ਸਭ ਤੋਂ ਵੱਧ ਜ਼ੋਰ ਐਜੂਕੇਸ਼ਨ ਤੇ ਦਿੱਤਾ ਆਪਣੇ ਸਕੂਲ ਆਪਣੀਆਂ ਯੂਨੀਵਰਸਿਟੀਆਂ ਤਿਆਰ ਕੀਤੀਆਂ ਸਾਡੇ ਕੋਲੇ ਆਪਣੇ ਸਕੂਲ ਹੈਗੇ ਸਾਡੀਆਂ ਕੋਲ ਢੰਗ ਦੀਆਂ ਯੂਨੀਵਰਸਿਟੀਆਂ ਹੈਗੀਆਂ ਆਈਐਨਆਰ ਦੇ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਭਰਾਵੋ ਘੱਟੂ ਸਾਹਿਬ ਨੂੰ ਇੱਕ ਮਿੰਟ ਦੇ ਦਿਓ ਗੱਲ ਵਿੱਚ ਰਹਿ ਜਾਣੀ ਐ ਇੱਥੇ ਆਉਣਾ ਬਿਹਾਤੇ ਖਰਚਾ ਕਰ ਦੋ ਲੱਖ ਰੁਪਿਆ ਟੂਰਨਾਮੈਂਟਾਂ ਦੇ ਖਰਚਾ ਕਰ ਦੋ ਲੱਖ ਰੁਪਿਆ ਘੱਟੋ ਘੱਟ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਕੋਈ ਸਕੂਲ ਹੀ ਖੋਲ ਦਿਓ ਆਪਾਂ ਕੁੱਝ ਯੁਵਸਤੀਆਂ ਬਣਾ ਦਿਓ ਦੋ ਚਾਰ ਪੰਜਾਬ ਦੇ ਵਿੱਚ ਗੁਰਸੱਤ ਸੈਂਟਰ ਬਣਾ ਦਿਓ ਪੰਜਾਬ ਦੇ ਵਿੱਚ ਜਿਹਦੀ ਸਾਥ ਪੱਤ ਬਦ ਲੋੜ ਹੈ ਆਪਾਂ ਕਹਿੰਦੇ ਵੀ ਸਾਡੇ ਬੰਦੇ ਅਸਾਈ ਕੰਮਾਂ ਚ ਲੇ ਜੀ ਅਗਲੇ ਆਨੇ ਉਸ ਦਾ ਤੇ ਜ਼ੋਰ ਦਿੱਤਾ ਆਪਾਂ ਚੁੱਪ ਰਹੀ ਆਪਾਂ ਅੱਖਾਂ ਮੀਚੀ ਬੈਠੇ ਆਂ ਇਹ ਦੁਕਾਨ ਤਾਂ ਸਾਡਾ ਅੱਜ ਅਸੀਂ ਸਹਿਬ ਜੀ ਅੱਜ ਦੇ ਸ਼ਹੀਦ ਜੀ ਦਿਹਾੜੇ ਮਨਾਉਨੇ ਆ ਤੇ ਅਗਲੇ ਉੱਤੇ ਸਾਡੇ ਬੰਦਿਆਂ ਦੇ ਪੱਗਾਂ ਬੰਨੀਆਂ ਸਰਾਂ ਦੇ ਦਾੜੇ ਪ੍ਰਕਾਸ਼ ਨੇ ਪਰ 크ਿਸਮਸ ਦੇ ਵਿੱਚ ਨੱਚ ਰਹੇ ਨੇ ਇਹ ਕਸੂਰ ਉਹਨਾਂ ਦਾ ਨਹੀਂ ਕਸੂਰ ਸਾਡੀਆਂ ਸੰਸਥਾਵਾਂ ਦਾ ਸਾਡੇ ਆਗੂ ਲੋਕਾਂ ਦਾ ਜਿਨ੍ਹਾਂ ਨੇ ਆਪਣੀ ਕੌਮ ਨੂੰ ਸੰਭੇ ਨਹੀਂ ਕੋਈ ਸੇਧ ਹੀ ਨਹੀਂ ਦਿੱਤੀ ਪ੍ਰਭੂ ਸੋ ਲੋੜ ਅੱਜ ਸਮੇਂ ਦੀ ਜਿਹੜੀਆਂ ਗੱਲਾਂ ਮੈਂ ਧਰਨਾ ਸਾਂਝੀਆਂ ਕੀਤੀਆਂ ਨੇ ਇਹਨਾਂ ਦੇ ਪਹਿਰਾ ਦੇਣ ਦੀ ਲੋੜ ਹੈ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੂਗਾ ਤਾਂ ਵੀ ਇੱਥੇ ਆਏ ਇਹ ਤਾਂ ਸੁਣ ਕੇ ਗੱਲਾਂ ਤੁਰ ਕੇ ਦਾ ਕੋਈ ਫਾਇਦਾ ਨਹੀਂ ਅਖੀਰ ਤੇ ਬੇਨਤੀ ਹੈ ਸਾਡਾ ਇੱਕ ਜਰਨੈਲ ਜਿੱਥੇ ਨਿੱਕੀਆਂ ਜਿੰਦਾ ਨੇ ਵੱਡੀਆਂ ਕੁਰਬਾਨੀਆਂ ਕਰਕੇ ਇੱਥੇ ਕੌਮ ਨੂੰ ਜਿਉਂਦਾ ਰੱਖਿਆ ਸੀ ਕੌਮ ਦੀ ਹੋਂਦ ਨੂੰ ਜਿਉਂਦਾ ਰੱਖਿਆ ਸੀ ਉਥੇ ਸਾਡਾ ਇੱਕ ਜਰਨੈਲ ਬਾਪੂ ਜਗਜੀਤ ਸਿੰਘ ਡੱਲੇਵਾਲ ਜਿਹੜਾ ਪਿਛਲੇ 1 ਮਹੀਨੇ ਤੋਂ ਮਰਨ ਵਰਤ ਤੇ ਬੈਠਾ ਹੋਇਆ ਭਰਾਵੋ ਅਸੀਂ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਸਿੱਧਾ ਚੱਲੇ ਖਨੋਰੀ ਵੱਲ ਨੂੰ ਪਾਈਏ ਉਹ ਵੀ ਲੜਾਈ ਸਾਡੇ ਹੱਥ ਲਈ ਹੈ ਸਾਡੀਆਂ ਆਉਣ ਵਾਲੀਆਂ ਨਸਲਾਂ ਫਸਲਾਂ ਲਈ ਹੈ ਸਾਡੀ ਧਰਤੀ ਲਈ ਹੈ ਜੋ ਉਧਰ ਵੀ ਜਾਣ ਦਾ ਸਾਡਾ ਫਰਜ਼ ਬਣਦਾ ਹੈ ਜਿਸ ਤਰ੍ਹਾਂ ਬਾਪੂ ਜੀ ਨੇ ਇੱਥੇ ਕਿਹਾ ਕਿ 7 ਜਨਵਰੀ ਨੂੰ ਜਿਹੜਾ ਕੌਮੀ ਇਨਸਾਫ ਮੋਰਚਾ ਮਹਾਲੀ ਲੱਗਿਆ ਹੋਇਆ ਹੈ ਜਿਹੜੇ 35 35 40 40 ਸਾਲ ਤੋਂ ਸਾਡੇ ਯੋਧੇ ਜੇਲਾਂ 'ਚ ਬੰਦ ਨੇ ਉਹਨਾਂ ਦੀ ਰਿਹਾਈ ਦੇ ਲਈ ਸਾਡਾ ਔਰਚਾ ਵੀ ਫਰਜ਼ ਬਣਦਾ ਹੈ ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਭਰਾਵੋ ਹੁਣ ਤਾਂ ਇਹ ਸੋਚ ਲਓ ਵੀ ਜੇ ਅਸੀਂ ਅੱਜ ਘਰਾਂ 'ਚ ਬਹਿ ਗਏ ਨਾ ਨਿਕਲੇ ਪੂਰੇ ਘਰਾਂ 'ਚ ਬੈਠੇ ਬਿਠਾਈ ਨੱਪਦੇ ਤੇ ਜਾਵਾਂਗੇ ਮਾਰ ਦਿੱਤੇ ਜਾਵਾਂਗੇ ਖਤਮ ਕਰ ਦਿੱਤੇ ਜਾਵਾਂਗੇ ਗੋਲੀਆਂ ਨਾਲ ਨਹੀਂ ਬੰਦੂਖਾਂ ਨਾਲ ਨਹੀਂ ਟੋਪਾਂ ਨਾਲ ਨਹੀਂ ਤੁਹਾਨੂੰ ਮਾਰਿਆ ਜੋ ਤੁਹਾਡੇ ਪਾਣਾਂ 'ਚ ਜ਼ਹਿਰ ਪਾਤੀ ਤੁਹਾਨੂੰ ਆਈ ਮਾਰ ਦੇਣਗੇ ਬਵਾਲਾਂ ਨਾਲ ਛੋਟੀ ਧਰਤੀ 'ਚ ਜ਼ਹਿਰ ਪਾਤੀ ਛੋਟੀਆਂ ਹਵਾਵਾਂ 'ਚ ਜ਼ਹਿਰ ਘੋਲਤੀ ਸੋਡੇ ਜਵਾਨੀ ਪ੍ਰਵਾਸ ਕਰਕੇ ਬਾਹਰ ਨੂੰ ਭੱਜ ਜਾਣੀ ਐ ਐਥੇ ਘਰ ਪੰਜਾਬੀਆਂ ਦੇ ਕਬਜ਼ੇ ਹੋ ਜਾਣੇ ਆ ਸੋਡੇ ਕੁਦਰਤੀ ਵਸੀਲਿਆਂ ਨੂੰ ਤਬਾਹ ਕਰਕੇ ਸੋਡੇ ਇਤਿਹਾਸ ਦੀਆਂ ਨਿਸ਼ਾਨੀਆਂ ਖਤਮ ਕਰਕੇ ਤੁਹਾਡਾ ਇਤਿਹਾਸ ਤੁਹਾਡੀਆਂ ਕਿਤਾਬਾਂ ਚੋਂ ਬਦਲ ਕੇ ਸਾਨੂੰ ਪਤਾ ਵੀ ਨਹੀਂ ਲੱਗਣਾ ਤੇ ਇਹਨਾਂ ਨੇ ਆਪਣਾ ਕੰਮ ਕਰਦਣ ਦਾ ਤੇ ਉਹ ਕਰੀ ਜਾ ਰਹੇ ਆ ਲਗਾਤਾਰ ਕਈ ਸਾਲ ਤੋਂ ਲੱਗੇ ਆ ਆਪਾਂ ਕੂਨ ਸੁਤੇ ਪਏ ਆ ਲੰਮੀਆਂ ਤਾਂ ਕੇ ਸੌਂਗੇ ਵੀ ਆਏ ਜੀ ਫਤਿਹਗੜ ਸਾਹਿਬ ਜੀ ਮੇਲੇ ਤੇ ਗਏ ਜੀ ਮਣਾ ਲਿਆ ਜੀ ਤੁਹਾਡਾ ਜੀ ਬਸ ਆਪਣੀ ਜ਼ਿੰਮੇਵਾਰੀ ਸੋਧਰੂ ਹੋ ਗਏ ਨਹੀਂ ਹੁਣ ਤਾਂ ਕੱਲੇ ਕੱਲੇ ਬੰਦੇ ਨੂੰ ਇਹ ਆਪਣੇ ਪੰਜਾਬ ਲਈ ਆਪਣੀ ਧਰਤੀ ਆਪਣੀ ਕੌਮ ਲਈ ਉੱਠਣਾ ਪੈਣਾ ਸੋਚਣਾ ਪੈਣਾ ਜਾਗਣਾ ਪੈਣਾ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ ਧੰਨਵਾਦ ਸਮੁੱਚੀ ਲੀਡਰਸ਼ਿਪ ਦਾ ਮਾਨ ਸਾਹਿਬ ਦਾ ਉਹਨਾਂ ਦੀ ਜਿੰਨੀ ਵੀ ਸਮੁੱਚੀ ਟੀਮ ਹੈ ਵੱਖ-ਵੱਖ ਦੇ ਧਾਰਮਿਕ ਸੁਸ਼ੀਤਾਂ ਪਹੁੰਚਣ ਆਉਣਾ ਬਹੁਤ ਬਹੁਤ ਧੰਨਵਾਦ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਬਹੁਤ ਬਹੁਤ ਧੰਨਵਾਦ ਸਤਿ ਸੰਗਤਾਂ ਦੀ ਵੱਖ-ਵੱਖ ਖਾਮੋਦ ਚੱਲ ਕੇ ਆਏ ਆਂ ਬੁਲੰਦ ਆਵਾਜ਼ ਦੇ ਵਿੱਚ ਜਕਾਰਿਆਂ ਦੇ ਰੂਪ ਦੇ ਵਿੱਚ ਆਪਾਂ ਪੂਰੀ ਗਰਜਮੀ ਬਾਦ ਦੇ ਜਵਾਬ ਦੇਣਾ ਬੋਲੇ ਈਸੋ ਨਿਹਾਲ ਅਵਾਜ਼ ਆਈ